ਜੇ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ ਸਪੈਸ਼ਲ Manchurian Wale Chole, ਨਾਲ ਹੀ ਹੋਵੇ dara Singh ਵਾਲੀ ਥਾਲੀ, ਉਹ ਵੀ ਸਪੈਸ਼ਲ, ਤੇ ਚਲੋ ਮੇਰੇ ਨਾਲ।
ਆ ਤੁਹਾਡੀ ਵੀਡੀਓ ਰਾਹੀਂ ਇੱਕ ਨਵੀਂ ਚੀਜ਼ ਚਾਲੂ ਕਰਨ ਜਾ ਰਹੇ ਹਾਂ ਆਪਾਂ। ਤੁਸੀਂ ਥਾਲੀਆਂ ਸੁਣੀਆਂ ਹੋਣਗੀਆਂ ਵੀਡੀਓ 'ਚ, ਜਿਵੇਂ ਦਾਰਾ ਆਪਣਾ ਬਾਹੂਬਲੀ ਥਾਲੀ ਹੋ ਗਈ ਜਾਂ ਹੋਰ ਮਹਾਰਾਜਾ ਥਾਲੀ ਹੋ ਗਈ, ਬਿਗੇਸਟ ਥਾਲੀ ਹੋ ਗਈ। ਆਪਣੀ ਪੰਜਾਬ ਦੀ ਅੰਮ੍ਰਿਤਸਰ ਦੀ ਕੋਈ ਥਾਲੀ ਇਹੋ ਜਿਹੀ ਹੈ ਨਹੀਂਗੀ। ਤੁਹਾਨੂੰ ਖਵਾਵਾਂਗੇ dara Singh ਥਾਲੀ।
ਭਾਜੀ, dara Singh ਥਾਲੀ?
ਹਾਂਜੀ, dara Singh ਥਾਲੀ। ਇਹ ਤੁਹਾਡੀ ਲੱਗ ਰਹੀ dara Singh ਥਾਲੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਉਣਗੇ ਜੀ ਆਪਣੇ ਬਾਸਮਤੀ ਰਾਈਸ। ਇਹ ਆਮ ਅਸੀਂ ਘਰਾਂ 'ਚ ਵੀ ਬਹੁਤ ਘੱਟ ਵਰਤਦੇ ਆ। ਜਦੋਂ ਕੋਈ ਗੈਸਟ ਜਾਂ ਕੋਈ ਮਹਿਮਾਨ ਪ੍ਰਾਹੁਣੇ ਆਉਂਦੇ ਸਾਡੇ ਕੋਲ ਨਾ, ਅਸੀਂ ਤਾਂ ਬਣਾਉਂਦੇ ਕਿ ਆ ਵਧੀਆ ਰਾਈਸ ਬਣਾਉਣੀ ਹੈ, ਤੇ ਆਪਾਂ ਉਹ ਰਾਈਸ 10 ਰੁਪਏ, 20 ਰੁਪਏ, 30 ਰੁਪਏ ਦੇ ਲੋਕਾਂ ਨੂੰ ਖਵਾਉਂਦੇ ਆ। ਆਪਣਾ ਆ ਗਿਆ ਸੈਲਡ ਜੀ, ਫਰੈਸ਼ ਫਰੈਸ਼ ਕਟਿਆ, ਆਪਾਂ ਕੱਟ ਕੇ ਰੱਖਦੇ ਨਹੀਂ, ਫਰੈਸ਼ ਕੱਟਦੇ ਆ, ਫਰੈਸ਼ ਲੋਕਾਂ ਨੂੰ ਖਵਾਉਂਦੇ ਆ। ਉਹ ਤੋਂ ਬਾਅਦ ਆਪਣੇ ਸਪੈਸ਼ਲ ਧਨੀਆ ਪੁਦੀਨੇ ਦੀ ਚਟਨੀ ਆ ਗਈ ਜੇ। ਨਾ ਇਹ 'ਚ ਕੋਈ ਖੱਟੀ ਚੀਜ਼ ਹੈ, ਨਾ ਕੋਈ ਇਹ 'ਚ ਕੁਛ ਹੈਗਾ ਜੇ। ਇਹ 'ਚ ਆਹ ਵੇਖੋ, ਆਹ ਆ ਗਈ ਚਟਨੀ। ਉਸ ਤੋਂ ਬਾਅਦ ਜੀ ਅਗਲੀ ਤਿਆਰੀ ਇੱਥੇ ਹੋਣ ਡਈ ਹੈ, ਸਪੈਸ਼ਲ ਫੁਲਕੇ ਲੱਥਣ ਦੇ ਨੇ, ਚੈੱਕ ਕਰ ਸਕਦੇ ਹੋ, ਸੰਗਤ ਨੂੰ ਦਿਖਾ ਸਕਦੇ ਹੋ, ਗਰਮ ਗਰਮ ਫੁਲਕੇ। ਕੋਈ ਆਪਾਂ ਬਣਾ ਕੇ ਫੁਲਕੇ ਰੱਖਦੇ ਨਹੀਂ, ਕੋਈ ਆਰਡਰ ਹੁੰਦਾ ਉਹਨੂੰ 2 ਮਿੰਟ ਦਾ ਵੇਟ ਕਰਨ ਨੂੰ ਕਹਿੰਦੇ ਆ ਤੇ ਗਰਮ ਗਰਮ ਫੁਲਕੇ ਉਹਨੂੰ ਲਾ ਕੇ ਦੇ, ਉਹਨੂੰ ਘਰ ਵਾਲੀ ਰੋਟੀ ਖਵਾਉਂਦੇ ਆ। ਕੋਈ ਬਾਹਰਲਾ ਵਿਅਕਤੀ, ਕੋਈ ਜੋ ਘਰੋਂ ਰੋਟੀ ਨਹੀਂ ਖਾ ਪਾਉਂਦਾ ਜਾਂ ਘਰੋਂ ਦੂਰ ਰਹਿੰਦਾ, ਤੁਹਾਡੇ ਕੋਲ ਜ਼ਰੂਰ ਆਏ, ਰੋਟੀ ਖਾ ਕੇ ਵੇਖੇ, ਉਹਨੂੰ ਘਰ ਦੀ ਰੋਟੀ, ਮਤਲਬ ਇਹ ਨਹੀਂ ਕਿ ਉਹਨੂੰ ਦੂਰ ਰਹਿਣ ਦੇਵਾਂਗੇ, ਉਹਨੂੰ ਨਸੀਬ ਕਰਾਵਾਂਗੇ ਘਰ ਦੀ ਰੋਟੀ। ਕੋਈ ਜੇ ਖਾਣਾ ਚਾਹੁੰਦਾ, ਸ਼ੌਕੀਨ ਹੋਏ ਘਰ ਦੀ ਰੋਟੀ ਦਾ, ਤੁਸੀਂ ਬੋਰਡ ਤੇ ਵੀ ਨਿਗਾਹ ਮਾਰ ਸਕਦੇ ਹੋ, ਬੋਰਡ ਤੇ ਮੈਂ ਉਹੀ ਲਿਖਾਇਆ ਹੋਇਆ ਕਿ ਘਰ ਦੀ ਰੋਟੀ ਸ਼ੌਕੀਨ ਖਾਣ ਵਾਲੇ ਸਾਡੇ ਕੋਲ ਜ਼ਰੂਰ ਆਣ, ਸਾਫ ਸੁਥਰੀ ਸਾਫ ਸਫਾਈ ਨਾਲ ਖਾਣ ਵਾਲੇ। ਸਪੈਸ਼ਲ Manchurian Wale Chole ਤੁਹਾਨੂੰ ਅੱਜ ਉਹ ਚੈੱਕ ਕਰਾਉਣੇ ਆ। ਆਪਾਂ dara Singh ਥਾਲੀ 'ਚ Manchurian Wale Chole ਪਾਉਣ ਲੱਗੇ ਜੇ। ਇਹ ਤੁਹਾਡੇ ਕੋਲ ਆਪਸ਼ਨ ਰਹੂਗੀ, ਤੁਸੀਂ ਰਾਜਮਾ ਪਵਾ ਸਕਦੇ ਹੋ, ਤੁਸੀਂ ਕੜੀ ਪਵਾ ਸਕਦੇ ਹੋ। ਠੀਕ ਹੈ ਜੀ, ਇਹ 'ਚ ਤਿੰਨ ਆਈਟਮ ਆਉਣਗੀਆਂ ਜੀ ਆਪਣੀਆਂ। ਹੁਣ ਦੂਜੀ ਆਈਟਮ ਆਊਗੀ ਇਹ 'ਚ ਕੜੀ ਪਕੌੜਾ, ਘਰ ਦੀ ਸਪੈਸ਼ਲ ਬਣੀ ਹੋਈ, ਜਿਵੇਂ ਘਰ ਖਾਂਦੇ ਆ, ਪਿਓਰ ਲੱਸੀ ਦੀ ਲੱਸੀ ਆਪਣੀ ਕੜੀ ਬਣੀ ਹੋਈ ਜੇ। ਇਹ 'ਚ ਕੋਈ ਟਾਟਰੀ, ਕੋਈ ਇਮਲੀ ਖੱਟੀ ਕਰਨ ਵਾਸਤੇ ਆਪਾਂ ਕੁਝ ਨਹੀਂ ਪਾਉਂਦੇ। ਇਹ ਜਿਵੇਂ ਆਪਣੇ ਘਰ ਘਰੇਲੂ ਚੀਜ਼ ਬਣਦੀ ਆ, ਉਵੇਂ ਕੜੀ ਬਣੀ ਹੋਈ ਜੇ ਵਾਲੀ। ਹੁਣ ਤੀਜੀ ਚੀਜ਼ ਆਊਗੀ ਇਹ 'ਚ ਸਪੈਸ਼ਲ ਆਪਣੀ ਗ੍ਰੇਵੀ ਚਾਂਪ। ਆਹ ਵੇਖੋ ਜੀ, ਸਾਡੀ ਢਿੱਡ ਫੁੱਲ ਵੱਲੋਂ ਸਪੈਸ਼ਲ ਥਾਲੀ ਰੈਡੀ ਜੇ। ਆ ਇਹ 'ਚ ਤੁਹਾਡੇ ਬਾਸਮਤੀ ਰਾਈਸ, ਗ੍ਰੇਵੀ ਚਾਂਪ, ਕੜੀ ਪਕੌੜਾ ਤੇ Manchurian Wale Chole ਤੇ ਨਾਲ ਸੈਲਡ ਤੇ ਨਾਲ ਅਜੇ ਇੱਥੇ ਦੋ ਇੱਕ ਚੀਜ਼ਾਂ ਹੋਰ ਹੋਣੀਆਂ ਜੇ। ਆ ਇਹਦੇ ਨਾਲ ਪਿਆਰ ਦੋ ਫੁਲਕਿਆਂ ਦਾ ਆ ਗਿਆ ਜੇ, ਜੋ ਚੌਲ ਘੱਟ ਵੱਧ ਖਾਂਦਾ ਉਹ ਨਾਲ ਫੁਲਕੇ ਵੀ ਖਾ ਸਕਦਾ। ਤੁਸੀਂ ਕਹੋਗੇ dara Singh ਦੇ ਵਿੱਚ dara Singh ਵਾਲਾ ਨਾਂ ਕਿਉਂ ਰੱਖਿਆ? Dara Singh ਬਣਨ ਵਾਸਤੇ ਆਪਾਂ ਇਹਦੇ ਨਾਲ ਦਵਾਂਗੇ ਸਪੈਸ਼ਲ ਸ਼ਰਦਾਈ ਦਾ ਗਲਾਸ ਇੱਕ ਫ੍ਰੀ। ਠੀਕ ਹੈ ਜੀ, ਜਿਹਦਾ ਸਿਰਫ ਪ੍ਰਾਈਸ ਆਪਾਂ ਰੱਖਿਆ 90 ਰੁਪਏ। ਇਹ 90 ਰੁਪਏ ਦੇ ਸਾਡੇ ਕੋਲ ਢਿੱਡ ਫੁੱਲ ਕਰਕੇ ਕੋਈ ਵੀ ਦੋ ਬੰਦੇ ਜਾ ਸਕਦੇ ਨੇ ਤੇ ਨਾਲ ਸ਼ਰਦਾਈ ਦਾ ਗਲਾਸ ਪੀ ਕੇ ਜਾ ਸਕਦੇ ਨੇ ਜੀ। ਆਹ ਥਾਲੀ ਦਾ ਭਾਰ ਵੇਖੋ ਜੀ, ਆ ਤਾਂ ਹੀ ਦੋ ਲੋਕਾਂ ਵਾਸਤੇ ਆਪਾਂ ਬਣਾਈ ਹੈ ਕਿ ਦੋ ਲੋਕ ਸਫੀਸ਼ੀਐਂਟ ਖਾ ਸਕਦੇ ਨੇ ਇਹਨੂੰ ਬੜੇ ਵਧੀਆ ਤਰੀਕੇ ਨਾਲ। ਨਾਲ ਆਊਗਾ ਜੀ ਆਪਣਾ ਸ਼ਰਦਾਈ ਦਾ ਗਲਾਸ। ਇਹ ਗਲਾਸ ਮੈਂ 30 ਰੁਪਏ ਦਾ ਵੇਚਦਾ ਹੋਵੇਂ, ਖਾਲੀ ਕੱਲਾ ਗਲਾਸ 30 ਰੁਪਏ ਦਾ ਹੈਗਾ ਜੇ।
ਤੇ ਇਹ ਆਪਾਂ ₹90 ਦੀ ਥਾਲੀ 'ਚ ਐਡ ਔਨ ਕਰਨ ਲੱਗੇ ਆ ਕਿ ਲੋਕਾਂ ਨੂੰ dara Singh ਆਪਾਂ ਬਣਾ ਦਈਏ ਪੰਜਾਬ ਦੇ ਲੋਕਾਂ ਨੂੰ, ਕਿ ਜੋ ਪੀ ਕੇ ਜਾਏ ਚੰਗੀ ਸਿਹਤ ਬਣਾ ਕੇ ਜਾਏ, ਚੰਗੀ ਚੀਜ਼ ਕਰਕੇ ਜਾਏ। ਅੱਜ ਕੱਲ੍ਹ ਦੀ ਬਾਕੀ ਡਰਿੰਕ ਤੋਂ ਵਧੀਆ ਤੇ ਸ਼ਰਦਾਈ ਹੈਗੀ ਜੇ, ਸਾਫ ਸੁਥਰੀ। ਗੈਸ, ਲੋਕੀ ਗੈਸ ਪੀਂਦੇ ਨੇ, ਫਿਰ ਢਿੱਡ ਪੀੜ, ਹੋਰ ਬੜੇ ਤਰੀਕੇ ਦੀਆਂ ਪ੍ਰੋਬਲਮਸ ਹੁੰਦੀਆਂ ਨੇ। ਨਾਲੇ ਬੱਚਿਆਂ ਨੂੰ ਉਹ ਚੀਜ਼ ਦੇਣੀ ਨਹੀਂ ਚਾਹੀਦੀ। ਬੱਚਿਆਂ ਨੂੰ ਇਹ ਪਿਲਾਓ, ਇਹ 'ਚ ਕਾਲੀ ਮਿਰਚ, ਸੌਂਫ, ਬਦਾਮ, ਕਾਜੂ, ਸਫੇਦ ਮੁਸਲੀ, ਸੌਂਫ, ਹਰ ਚੀਜ਼ ਪਈ ਹੁੰਦੀ ਹੈ ਜੋ ਹਰ ਆਪਣੇ ਸਰੀਰ ਦੇ ਹਰ ਇੱਕ ਅੰਗ ਵਾਸਤੇ ਬਹੁਤ ਵਧੀਆ ਹੁੰਦੀ ਹੈ। ਇੰਸਟੈਂਟ ਐਨਰਜੀ ਡਰਿੰਕ ਹੈਗੀ ਹੈ ਇਹ, ਤੁਹਾਨੂੰ ਇਹਦੇ ਨਾਲ ਆਪਾਂ ਦੇਣ ਲੱਗੇ ਆ। ਨਾਲੇ ਖਾਓ ਤੇ ਨਾਲੇ ਪੀਓ। ਅੱਗੇ ਪਲੇਟ ਸਪੈਸ਼ਲ ਛੋਲੇ ਮਨਚੂਰੀਅਨ ਵਾਲੀ ਪਲੇਟ ਲੱਗੀ ਜੇ, ਰਾਈਸ ਤੇ ਛੋਲੇ ਦੇ ਨਾਲ। ਇਹ ਪਲੇਟ ਹੁੰਦੀ ਹੈ ਆਪਣੀ ₹40 ਦੀ ਸਿਰਫ। ਤੇ ਇਹਦੇ ਨਾਲ ਬੰਦਾ ਜੇ ਮੈਂ ਕਹਿੰਦਾ ਦੋ ਬੰਦੇ ਅਰਮਾਨ ਨਾਲ ਖਾ ਸਕਦੇ ਇਹਨੂੰ ਵੀ ਜੇ ਬੰਦਾ।
ਆਈਓ ਪਲੇਟ ਹੈਗੀ 10 ਰੁਪਏ ਸਾਈਡ ਰੁਪਏ।
ਹਾਂਜੀ, ਰਾਈਡਰਾਂ ਨੂੰ ₹10 ਲੈਸ ਇਹੀ ਪਲੇਟ ਹੈਗੀ ਜੇ। ਹੋਰ ਮਤਲਬ ਜੋ ਵੀ ਮੈਨਿਊ ਹੈਗਾ ਮੇਰੇ ਕੋਲ, ਆਲੂ ਪਰੌਂਠਾ ₹30 ਹੈਗਾ, ਉਹਨਾਂ ਨੂੰ ਵਾਸਤੇ ₹20 ਦਾ। ਜੋ ਸਾਡਾ ਮੈਨਿਊ ਹੈਗਾ, ਜੇ ₹40 ਰੇਟ ਹੈ, ਜਿਹੜਾ ₹30 ਰੇਟ ਹੈ, ਉਹ ਜੋਮੈਟੋ ਵੀਰ ਵਾਸਤੇ ਤੇ ਸਵਿਗੀ ਜੋ ਵੀ ਰਾਈਡਰ ਹੈਗਾ, ਕਿਸੇ ਪ੍ਰਕਾਰ ਦਾ ਵੀ ਰਾਈਡਰ ਹੈਗਾ ਜੋ ਔਨ ਡਿਊਟੀ ਹੈਗਾ, ਉਹਨੂੰ ₹10 ਲੈਸ ਤੇ ਸਾਨੂੰ ਚੀਜ਼ ਮਿਲੂਗੀ। ਬਸ ਔਨ ਡਿਊਟੀ ਬੰਦਾ ਹੋਣਾ ਚਾਹੀਦਾ। ਸਵਿਗੀ ਦਾ ਰਾਈਡਰ ਹੋਏ, ਜੋਮੈਟੋ ਦਾ ਰਾਈਡਰ ਹੋਏ, ਬਲਿੰਕਿਟ ਦਾ ਰਾਈਡਰ ਹੋਏ, ਕੋਈ ਵੀ ਕੰਪਨੀ ਦਾ ਰਾਈਡਰ ਹੋਏ ਜੋ ਔਨ ਡਿਊਟੀ ਆਪਣੀ ਜੌਬ ਕਰ ਰਿਹਾ, ਘਰ ਰੋਟੀ ਖਾਣ ਨਹੀਂ ਜਾ ਸਕਦਾ, ਉਹ ਸਾਡੇ ਕੋਲ ਆਏ ਤੇ ਜੋ ਵੀ ਮੈਨਿਊ ਕਾਰਡ ਹੈਗਾ, ਮੇਰਾ ਮੈਨਿਊ ਹੈਗਾ, ਉਹ ਤੋਂ ₹10 ਹਰ ਚੀਜ਼ ਦਾ ਲੈਸ ਉਹਨੂੰ ਮਿਲੂਗਾ। ਆਪਾਂ ਛੋਲੇ ਪੈਕ ਕਰਨ ਜਾ ਰਹੇ ਹਾਂ ਜੀ।
ਮਿਨੀਮਮ ਪੈਕਿੰਗ ਰੱਖੀ ਹੈ?
ਮਿਨੀਮਮ ਪੈਕਿੰਗ ਕੋਈ ₹10 ਲੈ ਜਾਏ, ਕੋਈ ₹20 ਲੈ ਜਾਏ, ਕੋਈ ₹30 ਲੈ ਜਾਏ, ਕੋਈ ਕਿਸੇ ਨੂੰ ਮਨਾ ਨਹੀਂ ਹੈਗਾ।
ਅੱਛਾ, ਮਨਾਹੀ ਕਿਸੇ ਨੂੰ ਨਹੀਂ।
ਗੁਰੂ ਰਾਮਦਾਸ ਨਗਰ 'ਚ ਬੈਠੇ ਆ, ਕੋਈ ਕਿਵੇਂ ਖਾ ਲੇ, ਜਿਹਦੀ ਜੋ ਸ਼ਰਧਾ ਹੈਗੀ ਆ, ਜਿਹਨੇ ਪੈਸੇ ਹੈਗੇ ਨੇ ਉਹਨਾਂ ਲੈ ਜਾਏ। ਸਾਡੇ ਕੋਲ ਤੇ ਬੜੇ ਵਿਚਾਰੇ ਛੋਟੇ, ਸਾਡੇ ਕੋਲ ਛੋਟਾ ਕਸਟਮਰ ਆਉਂਦਾ ਨਾ, ਉਹ ਬੜੀ ਖੁਸ਼ੀ ਹੁੰਦੀ ਹੈ ਕਿ ਕੋਈ ਗਰੀਬ ਬੰਦਾ, ਕੋਈ ਵਿਚਾਰਾ ਛੋਟਾ ਬੰਦਾ ਕੋਈ ਚੰਗੀ ਚੀਜ਼ ਖਾ ਰਿਹਾ, ਉਹਨੂੰ ਅੱਛੀ ਚੀਜ਼ ਮਿਲ ਰਹੀ ਹੈ ਖਾਣ ਨੂੰ, ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਤੁਹਾਡੇ ਸਾਹਮਣੇ ਤਾਜ਼ਾ ਤਾਜ਼ਾ ਬਣਾਈਦਾ ਤੇ ਤਾਜ਼ਾ ਤਾਜ਼ਾ ਖਵਾਈਦਾ। ਹੁਣ ਇੰਨੇ ਆਲੂ ਬੋਇਲ ਕੀਤੇ ਨੇ, ਜਿੰਨੇ ਪਰੌਂਠੇ ਨਿਕਲ ਗਏ ਤੇ ਉਸ ਤੋਂ ਬਾਅਦ ਫਿਰ ਬੋਇਲ ਕਰਾਂਗੇ ਆਪਾਂ ਆਲੂ। ਜਿੰਨੀ ਸਬਜ਼ੀ ਬਣੀ ਹੈ ਸੁੱਕੀ ਸਬਜ਼ੀ, ਉਸ ਤੋਂ ਬਾਅਦ ਅਗਰ ਉਹ ਖਤਮ ਹੋ ਗਈ ਟਾਈਮ ਤੋਂ ਪਹਿਲਾਂ ਤੇ ਆਪਾਂ ਫਿਰ ਨਵੀਂ ਸਬਜ਼ੀ ਵੀ ਰੱਖੀ ਆ। ਆਪਾਂ ਦੇਖੋ ਕੋਫਤੇ ਬਣਾਉਣ ਵਾਸਤੇ ਘੀਆ ਵੀ ਰੱਖੀ ਹੈ ਇੱਥੇ, ਕਿ ਆਪਾਂ ਸਭ ਕੁਝ ਤਾਜ਼ਾ ਤਾਜ਼ਾ ਇੱਥੇ ਬਣਾਈਦਾ। ਆਟਾ ਵੀ ਇੱਥੇ ਤਾਜ਼ਾ ਗੁੰਨ ਕੇ ਸਭ ਕੁਝ ਇੱਥੇ ਹੀ ਕਰੀਦਾ ਆਪਾਂ। ਗੁਰੂ ਦੀ ਨਗਰੀ ਅੰਮ੍ਰਿਤਸਰ 'ਚ ਸਾਰੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਉਹ ਸਾਫ ਸੁਥਰਾ ਖਾਣਾ ਮੰਗਦੇ ਨੇ। ਅਗਰ ਆਪਾਂ ਸਾਫ ਸੁਥਰਾ ਕਿਸੇ ਨੂੰ ਨਹੀਂ ਖਵਾ ਪਾਵਾਂਗੇ ਤੇ ਕੀ ਫਾਇਦਾ ਆਪਣਾ ਕੰਮ ਕਰਨ ਦਾ? ਬਸ ਆਪਾਂ ਭਾਵੇਂ ਆਪਾਂ ਨੂੰ ਜਿੰਨਾ ਬਚਦਾ ਆਪਾਂ ਉੱਚੀ ਖੁਸ਼ ਆ। ਆਪਾਂ ਕੋਈ ਦੇਰ ਤੱਕ ਇਹ ਨਹੀਂ ਕਿ ਲਾਲਚ ਕਰੀਏ, ਆਪਾਂ ਕਿਸੇ ਚੀਜ਼ ਦਾ ਲਾਲਚ ਨਹੀਂ ਕਰਦੇ। ਆਪਣਾ ਜਿੰਨਾ ਬਣਦਾ ਓਨਾ ਨਿਕਲ ਜੇ, ਆਪਾਂ ਬਹੁਤ ਖੁਸ਼। ਆਹ ਆਪਣੇ ਆਲੂ ਦੀ ਪਰੌਂਠੇ ਦੀ ਸਟਫਿੰਗ ਹੈ। ਤੁਸੀਂ ਆ ਦੇਖੋ, ਆਪਣੇ 30 ਰੁਪਏ ਦਾ ਪਰੌਂਠਾ ਆਪਣਾ। ਆ ਦੇਖੋ, ਇੰਨਾ ਵੱਡਾ ਪਰੌਂਠਾ 30 ਰੁਪਏ ਦਾ। ਨਾਸ਼ਤੇ 'ਚ ਇੱਕ ਹੀ ਪਰੌਂਠਾ ਬਹੁਤ ਹੈ। ਕਈ ਜਿਹੜੇ ਆਉਂਦੇ ਨੇ ਉਹਨਾਂ ਤੋਂ ਇੱਕ ਵੀ ਨਹੀਂ ਖਾਧਾ ਜਾਂਦਾ, ਦੋ ਜਣੇ ਮਿਲ ਕੇ ਖਾਂਦੇ ਨੇ। ਓਨਲੀ ਆਲ 30 ਰੁਪਏ ਦਾ। ਨਾਲ ਆਪਣੀ ਵੇਰਕੇ ਦੀ ਦਹੀਂ, ਨਾਲ ਅਚਾਰ। ਇਹਦਾ ਚੈੱਕ ਕਰੋ, ਦੇਸੀ ਘਿਓ ਇੱਕ ਪੈਕਟ ਪੂਰਾ ਇੱਕ ਪਰੌਂਠੇ ਤੇ ਪੈਂਦਾ ਹੈ।
ਇਹ ਵੀ ਨਹੀਂ ਕਿ ਦਿਖਾਉਣ ਲਈ ਪਾ ਰਹੇ ਹਾਂ, ਇੱਕ ਪਰੌਂਠੇ 'ਚ ਪੂਰਾ ਪੈਂਦਾ ਆਪਣਾ ਦੇਸੀ ਘਿਓ।
ਹੁਣ ਜੀ ਤੁਸੀਂ ਦੇਸੀ ਘਿਓ ਲੱਗਦਾ ਵੇਖ ਲਿਆ, ਦੇਸੀ ਘਿਓ ਦੀ ਗੱਲ ਹੀ ਮੁੱਕਦੀ। ਹੁਣ ਤੁਹਾਨੂੰ ਸਪੈਸ਼ਲ ਪਾਵਾਂਗੇ ਜੀ ਆਪਾਂ ਵੇਰਕੇ ਦਾ ਦਹੀਂ, ਉਹ ਵੀ ਪੈਕਟ ਆ ਤੁਹਾਡੇ ਸਾਹਮਣੇ। ਕੋਈ ਇਹ 'ਚ ਲੱਸੀ, ਕੋਈ ਪਾਣੀ, ਮਤਲਬ ਕੋਈ ਆਪਾਂ ਕੋਈ ਉਹਦਾ ਮਿਕਸ ਕਰਕੇ ਰੱਖਦੇ ਨਹੀਂ ਹੈਗੇ। ਜੇ ਤੁਸੀਂ ਅੰਮ੍ਰਿਤਸਰ ਆਏ ਹੋ, ਪੰਜਾਬ ਆਏ ਹੋ ਤੇ ਦੇਸੀ ਸਵਾਦ ਨਾ ਮਿਲੇ ਤੁਹਾਨੂੰ, ਇਹੋ ਜਿਹੇ ਪਰੌਂਠੇ ਨਾ ਮਿਲਣ ਖਾਣ ਨੂੰ, ਤੇ ਫਿਰ ਕੋਈ ਫਾਇਦਾ ਨਹੀਂ ਪੰਜਾਬ 'ਚ ਆਉਣ ਦਾ। ਤੇ ਪੰਜਾਬੀ ਪਰੌਂਠਾ ਖਾਣ ਲਈ ਸਾਡੇ ਕੋਲ ਜ਼ਰੂਰ ਆਓ। ਦੇਸੀ ਘਿਓ ਵਾਲਾ, ਸਪੈਸ਼ਲ ਦਹੀਂ ਵਾਲਾ, ਵਧੀਆ ਬਿਗੇਸਟ ਪਰੌਂਠਾ ਆ, ਸਿਰਫ 30 ਰੁਪਏ ਦਾ ਪਰੌਂਠਾ ਜੇ। ਤੇ ਇੱਕ ਬੰਦਾ ਖਾ ਗਿਆ ਐਵੇਂ ਢਿੱਡ ਫੁੱਲ ਉਹਦਾ ਜਮਾ ਢਿੱਡ ਫੁੱਲ ਆ ਜਾਂਦਾ, ਉਹਨੇ ਬਾਅਦ ਘਰ ਜਾ ਕੇ ਉਹਨੇ ਸੋਣਾ ਹੁੰਦਾ, ਉਸ ਤੋਂ ਬਾਅਦ ਉਹ ਕੁਝ ਹੋਰ ਨਹੀਂ ਸੋਚਦਾ ਇਸ ਤੋਂ ਬਾਅਦ। ਆ ਵੀਰ ਜੀ ਆਪਣੀ ਲੱਗ ਰਹੀ ਜੇ ਸਪੈਸ਼ਲ punjabi Thali, 40 ਰੁਪਏ ਵਾਲੀ ਥਾਲੀ।
ਕੀ ਹੈਗਾ ਜਿਹਦੇ ਵਿੱਚ?
ਇਹ 'ਚ ਦੋ ਸਬਜ਼ੀਆਂ, ਇੱਕ ਸੁੱਕੀ ਸਬਜ਼ੀ, ਇੱਕ ਗਿੱਲੀ ਸਬਜ਼ੀ ਤੇ ਨਾਲ ਸੈਲਡ, ਨਾਲ ਰਾਈਸ, ਨਾਲ ਚਾਰ ਫੁਲਕੇ। ਇਹ ਸਿਰਫ 40 ਰੁਪਏ 'ਚ ਆਊਗੀ ਜੀ।
ਸਰ, ਬੜਾ ਯੂਨੀਕ ਟੇਸਟ ਹੈ, ਜਿਸ ਤਰ੍ਹਾਂ ਹੋਮਮੇਡ ਟੇਸਟ ਹੁੰਦਾ ਨਾ, ਇਸ ਤਰ੍ਹਾਂ। ਔਰ ਬਾਹਰ ਜਾਈਏ ਅਗਰ ਖਾਣਾ ਖਾਈਏ ਤਾਂ ਬੜਾ ਹਾਰਡ ਜਿਹਾ ਲੱਗਦਾ ਹੈ, ਕਈ ਵਾਰ ਡਾਈਜੈਸਟ ਨਹੀਂ ਹੁੰਦਾ, ਡਾਈਜੈਸ਼ਨ 'ਚ ਪ੍ਰੋਬਲਮ ਆ ਜਾਂਦੀ ਆ। ਬੜਾ ਲਾਈਟ ਖਾਣਾ ਹੈ, ਟੇਸਟ ਬਹੁਤ ਅੱਛਾ ਔਰ ਜਲਦੀ ਡਾਈਜੈਸਟ ਹੋਣ ਵਾਲਾ। ਸਭ ਤੋਂ ਵੱਡੀ ਗੱਲ ਹੈ ਕਿ ਟੇਸਟ ਜਿਹੜਾ ਹੈ ਉਹ ਤੁਹਾਨੂੰ ਘਰ ਦੇ ਖਾਣੇ ਵਾਂਗੂ ਮਿਲੇਗਾ।